ਉਡੀਕ ਕਿਉਂ ਨਹੀਂ ਕੀਤੀ ਜਾਂਦੀ? ਨਾਲ ਦੀ ਨਾਲ ਨਾਰਾਜ਼ਗੀ ਦਿਖਾ ਦਿੱਤੀ ਜਾਂਦੀ ਹੈ ਕਿ ਆ ਚੱਕੋ ਫਿਰ, ਆਪਾਂ ਤਾਂ ਚੱਕ ਲਿਆ ਆਪਣਾ ਜੋ ਵੀ ਜੁੱਲੀ ਬਿਸਤਰਾ, ਹੁਣ ਅਗਲੇ ਘਰੇ ਜਾ ਕੇ ਡਾਹ ਲੈਂਦੇ ਆ ਮੰਜਾ। ਇਹ ਅਜਿਹਾ ਕਿਉਂ ਹੁੰਦਾ ਹੈ?
ਮੈਰਿਟ ਹੋਣ ਦੇ ਬਾਵਜੂਦ ਟਿਕਟ ਨਾ ਮਿਲਣਾ। ਉਸ ਤੋਂ ਬਾਅਦ ਜਦੋਂ ਅਸੀਂ ਆਪਣੇ ਇਲਾਕੇ ਦੇ ਲੋਕਾਂ ਕੋਲ ਵਾਪਸ ਗਏ, ਉਹਨਾਂ ਵਿੱਚ ਬੜਾ ਰੋਸ ਸੀਗਾ, ਬੜੀ ਨਾਰਾਜ਼ਗੀ ਸੀ। ਉਹਨਾਂ ਦੀ ਆਵਾਜ਼ ਮੁਤਾਬਿਕ ਤੁਹਾਨੂੰ ਫੈਸਲਾ ਲੈਣਾ ਪਿਆ।
ਮਤਲਬ ਮੁੱਖ ਨਾਰਾਜ਼ਗੀ ਦੀ ਜੇਕਰ ਗੱਲ ਕਰਾਂ, ਕਾਂਗਰਸ ਨਾਲ ਨਾਰਾਜ਼ਗੀ ਹੋਈ ਕਿ ਟਿਕਟ ਨਹੀਂ ਮਿਲੀ, aam aadmi party ਨਾਲ ਨਾਰਾਜ਼ਗੀ ਕਿਸ ਗੱਲ ਦੀ?
ਆ ਸਿਰਫ ਸਿਰਫ ਟਿਕਟ ਦੀ ਗੱਲ ਇੱਕ ਮੁੱਦਾ ਹੋ ਸਕਦਾ, ਪਰ ਉਹ ਸਿਰਫ ਕਿ ਐਡਾ ਵੱਡਾ ਫੈਸਲਾ ਲੈਣਾ, ਉਹ ਸਿਰਫ ਇੱਕ ਟਿਕਟ ਦੀ ਗੱਲ ਨਹੀਂ ਸੀ, ਕਈ ਗੱਲਾਂ ਹੁੰਦੀਆਂ।
ਹੁਣ ਵੀ ਤੁਸੀਂ ਆਮ ਆਦਮੀ ਪਾਰਟੀ ਤੋਂ ਟਿਕਟ ਮੰਗੀ ਸੀ। ਬਹੁਤ ਸਾਰੇ ਤੁਹਾਡੇ ਸਾਥੀ ਬਹੁਤ ਸਾਰੇ ਅਹੁਦਿਆਂ ਤੇ ਇਸ ਵੇਲੇ ਵੀ ਹੈਗੇ ਨੇ, ਬਹੁਤ ਸਾਰੇ ਐਮਐਲਏ ਦੀਆਂ ਚੋਣਾਂ ਲੜ ਚੁੱਕੇ ਨੇ। ਯਾਦਵਿੰਦਰਾ ਕੰਗ ਨੂੰ ਮੌਕਾ ਕਿਉਂ ਨਹੀਂ ਮਿਲਿਆ? ਟਿਕਟ ਮੰਗਣੀ ਤੇ ਟਿਕਟ ਦੇਣੀ ਦੋ ਚੀਜ਼ਾਂ ਹੁੰਦੀਆਂ ਨੇ।
ਜੋ ਜ਼ਰੂਰ ਗੱਲ ਦੱਸਣੀ ਚਾਹੂੰਗਾ, ਦੋ ਮੇਰਾ ਨਾਮ ਪ੍ਰਪੋਜ਼ ਕਰਿਆ ਸੀ ਦੋ ਹਜ਼ਾਰ ਸਤਾਰਾਂ 'ਚ ਇੱਥੇ ਟਿਕਟ ਵਾਸਤੇ ਵੀ ਮੁੰਡੇ ਦਾ ਇਲਾਕੇ 'ਚ ਕਾਫੀ ਨਾਮ ਹੈ ਤੇ ਇਹਨੇ ਕਾਫੀ ਕੰਮ ਕਰਿਆ ਔਰ ਆਪਣੇ ਪਿਤਾ ਜੀ ਦੇ ਆਸ਼ੀਰਵਾਦ ਨਾਲ ਇਹਨੂੰ ਇਲੈਕਸ਼ਨ ਲੜਾਈ ਜਾਵੇ। ਔਰ ਸਾਡੇ ਇਲਾਕੇ ਵਾਲਿਆਂ ਨੇ ਜੋ ਆਦੇਸ਼ ਕੀਤਾ ਉਸ ਟਾਈਮ ਮੁਤਾਬਿਕ ਫਿਰ ਮੈਂ ਪਿੱਛੇ ਹਟ ਗਿਆ। ਆ ਦੋ ਹਜ਼ਾਰ ਬਾਈ ਵਾਲੀ ਇਲੈਕਸ਼ਨਾਂ ਵਿਧਾਨ ਸਭਾ ਛੱਡਣ ਛੱਡ ਕੇ ਇਸ ਤੋਂ ਪਹਿਲਾਂ ਪਹਿਲੇ ਜਾਂ ਦੂਜੇ ਨੰਬਰ ਤੇ ਆਂਦੀ ਰਹੀ ਹੈ। ਫਸਟ ਟਾਈਮ ਰਿਕਾਰਡ ਹੈ ਕਿ ਇੱਥੇ ਕਾਂਗਰਸ ਦੇ ਉਮੀਦਵਾਰ ਦੀ ਦੋ ਹਜ਼ਾਰ ਬਾਈ ਚ ਜ਼ਮਾਨਤ ਜ਼ਬਤ ਹੋ ਗਈ। ਪਿੰਡਾਂ ਵਿੱਚ ਕਾਂਗਰਸ ਪਾਰਟੀ ਦੇ ਬੂਥ ਨਾ ਲੱਗਣਾ, ਪਿੰਡਾਂ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਦੀ ਗੱਡੀਆਂ ਨੂੰ ਮੋੜ ਦੇ ਦਿੱਤਾ ਜਾਣਾ ਕਿ ਜੀ ਇੱਥੇ ਸਾਡੇ ਪਿੰਡ ਪੋਸਟਰ ਤੱਕ ਨਾ ਲਾਣ ਆਇਓ।
ਬਹੁਤ ਸਾਰੇ ਇਲਜ਼ਾਮ ਕੰਗ ਸਾਹਿਬ ਨੇ ਉਸ ਵੇਲੇ ਟਿੰਕੂ ਸ਼ਰਮਾ ਹੋਰਾਂ ਦੇ ਲਾਏ ਕਿ ਉਹਨਾਂ ਨੇ ਬਹੁਤ ਸਾਰਾ ਪੈਸਾ ਜਿਹੜਾ ਉਹ ਗਬਨ ਕੀਤਾ, ਘਪਲੇ ਕੀਤੇ, ਕੁਛ ਪਰਚੇ ਹੋਏ ਸੀ। ਉਹ ਉਹ ਸਾਰੀਆਂ ਚੀਜ਼ਾਂ ਠੀਕ ਸੀ?
ਕਿ ਜਦੋਂ ਸਿਆਸੀ ਜੰਗ ਚੱਲਦੀ ਹੈ ਤਾਂ ਹਰ ਤਰ੍ਹਾਂ ਦੀ ਗੱਲਾਂ ਹੁੰਦੀਆਂ, ਉਹਨਾਂ ਨੇ ਵੀ ਕਈ ਇਲਜ਼ਾਮ ਲਾਏ ਹੋਣੇ ਆ।
ਚਰਨਜੀਤ ਸਿੰਘ ਚੰਨੀ ਹੋਰਾਂ ਨੇ ਸਾਡੀ ਟਿਕਟ ਕਟਵਾਈ ਕਿਉਂਕਿ ਕੰਗ ਸਾਹਿਬ ਬੜੇ ਸੀਨੀਅਰ ਸੀ, ਉਹਨਾਂ ਨੂੰ ਲੱਗਦਾ ਸੀ ਕਿ ਕੰਗ ਸਾਹਿਬ ਦੀ ਟਿਕਟ ਕਟਵਾਓ, ਇਹਨਾਂ ਦੇ ਬੇਟੇ ਨੂੰ ਨਹੀਂ ਮਿਲਣੀ ਚਾਹੀਦੀ। ਲੋਕ ਤੁਹਾਨੂੰ ਲੀਡਰ ਕਿਉਂ ਮੰਨਣ ਆਪਣਾ?
ਉਹ ਹਮੇਸ਼ਾ ਇਹ ਤਾਕ ਰਹੀ ਹੈ ਵੀ ਆਪਣੇ ਇਲਾਕੇ ਨੂੰ ਜਿਹੜਾ ਚੰਡੀਗੜ੍ਹ ਨਾਲ ਟੱਚ ਕਰਦਾ ਹੋਰ ਤਰੱਕੀ ਦੇ ਰਸਤੇ ਤੇ ਲਿਜਾਈਏ, ਔਰ ਸਾਡੇ ਨੌਜਵਾਨ ਜਿਹੜੇ ਗੁੰਮਰਾਹ ਹੋ ਕੇ ਕਈ ਵਾਰ ਪੁੱਠੇ ਪਾਸੇ ਨੂੰ ਚੱਲ ਪੈਂਦੇ ਆ, ਨਸ਼ਿਆਂ ਵੱਲ ਨੂੰ ਚੱਲ ਪੈਂਦੇ ਆ, ਉਹ ਸਹੀ ਰਸਤੇ ਚੱਲਣ ਔਰ ਆਪਣੀ ਜ਼ਿੰਦਗੀ ਤਰੱਕੀ ਕਰਨ।
ਅੱਜ ਕੱਲ੍ਹ ਪੋਲੀਟਿਕਸ ਦੇ ਵਿੱਚ ਦੋ ਚੀਜ਼ਾਂ, ਜ਼ਮੀਰ ਔਰ ਨਾਲ ਲੋਕਾਂ ਵਾਸਤੇ ਸੇਵਾ ਭਾਵ, ਕੀ ਇਹ ਬਚਿਆ ਹੁਣ ਸਿਆਸਤ ਦੇ ਅੰਦਰ?
ਜੋ ਗਲਤ ਹੈ ਉਹ ਗਲਤ ਹੈ, ਜੋ ਸਹੀ ਹੈ ਸਹੀ ਹੈ, ਉਹਨੂੰ ਉਹ ਕਹਿ ਕੇ ਅੱਗੇ ਚੱਲਣਾ ਔਰ ਆਪਣੀ ਸਾਰੀ ਟੀਮ ਨੂੰ ਮੈਰਿਟ ਦੇ ਆਧਾਰ ਤੇ ਇਲਾਕੇ ਨੂੰ ਵਿਕਾਸ ਦੇ ਰਾਹ ਤੇ ਲੈ ਕੇ ਜਾਣਾ, ਇਹ ਮੇਰੀ ਸੋਚ ਹੈ।
ਤੇ ਜਦੋਂ ਬੰਦੇ ਕੋਲੇ ਪਾਵਰ ਆ ਜਾਂਦੀ ਹੈ ਨਾ, ਉਦੋਂ ਬੰਦੇ ਦਾ ਸੁਭਾਅ, ਬੰਦੇ ਦਾ ਬੰਦੇ ਦਾ ਮਿਲਣਾ, ਉਹ ਸਾਰੀਆਂ ਚੀਜ਼ਾਂ ਚੇਂਜ ਹੋ ਜਾਂਦੀਆਂ ਔਰ ਇੱਕ ਕਲਚਰ ਪਰਚਾ ਕਲਚਰ ਚੱਲ ਪੈਂਦਾ ਹੈ ਕਿ ਨਹੀਂ ਇਹਨੇ ਸਾਨੂੰ ਤੰਗ ਕਰਿਆ ਸੀ, ਆਹ ਬੰਦੇ ਨੂੰ ਲੱਭੋ, ਇਹਦੇ ਤੇ ਕੋਈ ਨਾ ਕੋਈ ਪਰਚਾ ਕਰਾਓ ਤੇ ਇਹਨੂੰ ਸਬਕ ਸਿਖਾਓ। ਆਉਣ ਵਾਲੇ ਟਾਈਮ ਦੇ ਵਿੱਚ ਜੇ ਪਾਵਰ ਆ ਜਾਂਦੀ ਹੈ, ਤੁਹਾਡੇ ਕੋਲ ਉਹ ਪੈਨ ਆ ਜਾਂਦਾ ਜਿਹਦੇ ਵਿੱਚ ਪਾਵਰ ਹੁੰਦੀ ਹੈ, ਕੀ ਇਹ ਚੀਜ਼ਾਂ ਨੂੰ ਖਤਮ ਕਰੋਗੇ?
ਅਸੀਂ ਆਪਣਾ ਦਿਲ ਮਨ ਸਾਫ਼ ਕਰਕੇ ਦੁਬਾਰਾ ਆਪਣੀ ਪਾਰਟੀ 'ਚ ਵਾਪਸ ਆਏ ਹਾਂ, ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ ਔਰ ਸਭ ਨੂੰ ਨਾਲ ਲੈ ਕੇ ਅਸੀਂ ਆਪਣਾ ਕਾਂਗਰਸ ਪਾਰਟੀ ਵਾਸਤੇ ਔਰ ਇਲਾਕੇ ਦੇ ਵਿਕਾਸ ਵਾਸਤੇ ਕੰਮ ਕਰਾਂਗੇ।
ਹੂੰ। ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਇਸ ਇੰਟਰਵਿਊ ਦੇ ਵਿੱਚ ਹੋਈਆਂ ਗੱਲਾਂ ਦੇ ਕੁਝ ਅੰਸ਼ ਤੁਸੀਂ ਸੁਣ ਲਏ। ਮੇਰੇ ਨਾਲ ਇਸ ਗੱਲਬਾਤ ਦੇ ਵਿੱਚ ਯਾਦਵਿੰਦਰਾ ਸਿੰਘ ਕੰਗ ਰਹਿਣਗੇ ਔਰ ਯਾਦਵਿੰਦਰਾ ਸਿੰਘ ਕੰਗ ਸਰਦਾਰ ਜਗਮੋਹਨ ਸਿੰਘ ਕੰਗ ਹੋਰਾਂ ਦੇ ਸਪੁੱਤਰ ਹੈ। ਸਰਦਾਰ ਜਗਮੋਹਨ ਸਿੰਘ ਕੰਗ ਜਿਹੜੇ ਸਾਬਕਾ ਕੈਬਨਿਟ ਮਿਨਿਸਟਰ ਵੀ ਹੈ, ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਵਾਲੀ ਸਰਕਾਰ ਦੇ ਵਿੱਚ ਉਹ ਵਜ਼ੀਰ ਰਹੇ ਨੇ। ਮੋਰਿੰਡਾ ਤੋਂ ਜਿੱਤਦੇ ਰਹੇ ਆ, ਫਿਰ ਖਰੜ ਤੋਂ ਜਿੱਤੇ ਨੇ। ਕੁਝ ਗਿਲੇ ਸ਼ਿਕਵੇ ਕਾਂਗਰਸ ਦੇ ਨਾਲ ਹੋਏ। ਦੋ ਹਜ਼ਾਰ ਬਾਈ ਦੇ ਵਿੱਚ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਗਿਆ ਔਰ aam aadmi party ਦੇ ਵਿੱਚ ਜਾ ਸ਼ਾਮਲ ਹੋਏ। ਹੁਣ aam aadmi party ਨੂੰ ਵੀ ਛੱਡਤਾ, ਦੁਬਾਰਾ ਫੇਰ ਜਿਸ ਤਰ੍ਹਾਂ ਦੀ ਨਾਲ ਇੱਕ ਲੀਡਰਾਂ ਦੀ ਇੱਕ ਭਾਸ਼ਾ ਹੁੰਦੀ ਹੈ ਕਿ ਘਰ ਵਾਪਸੀ ਕਰ ਲਈ ਹੈ ਉਹਨਾਂ ਨੇ। ਯਾਦਵਿੰਦਰਾ ਕੰਗ ਵੀ ਉਹਨਾਂ ਦੇ ਨਾਲੇ ਨਾਲ, ਕਿਉਂਕਿ ਉਹਨਾਂ ਦੇ ਪਿਤਾ ਨੇ ਸਰਦਾਰ ਜਗਮੋਹਨ ਸਿੰਘ ਕੰਗ, ਉਹਨਾਂ ਦੇ ਪਿੱਛੇ ਪਿੱਛੇ ਉਹ ਵੀ ਚੱਲ ਰਹੇ ਨੇ। ਜਾਣੀ ਜੇ aam aadmi party 'ਚ ਗਏ ਤਾਂ ਉਹ aam aadmi party ਚਲੇ ਗਏ, ਹੁਣ ਵਾਪਸੀ ਹੋਈ ਹੈ ਤਾਂ ਦੋਵਾਂ ਦੀ ਵਾਪਸੀ ਹੋਈ ਹੈ। ਸਵਾਲ ਬਹੁਤ ਸਾਰੇ ਨੇ ਕਿਉਂਕਿ ਯਾਦਵਿੰਦਰਾ ਕੰਗ ਹੋਰਾਂ ਨੇ ਯੂਥ ਕਾਂਗਰਸ ਦੇ ਵਿੱਚ ਵੀ ਲੰਬਾ ਸਮਾਂ ਕੰਮ ਕੀਤਾ ਵਿਜੇਂਦਰ ਸਿੰਗਲਾ ਹੋਰਾਂ ਦੀ ਅਗਵਾਈ ਦੇ ਵਿੱਚ, ਔਰ ਉਸ ਤੋਂ ਬਾਅਦ ਸਟਰੀਮ ਪੋਲਿਟਿਕਸ ਵੱਲ ਵੀ ਇਹਨਾਂ ਨੇ ਰੁਖ ਕੀਤਾ। ਹਾਲਾਂਕਿ ਜਦੋਂ ਜਦੋਂ ਟਿਕਟ ਮੰਗੀ, ਟਿਕਟ ਨਹੀਂ ਮਿਲੀ, ਕੱਟਦੀ ਗਈ, ਪਰ ਕਿਸੇ ਤਰੀਕੇ ਕਾਂਗਰਸ ਦੇ ਵਿੱਚ ਸਰਵਾਈਵ ਕਰਦੇ ਰਹੇ, ਆਖਰ ਕਾਂਗਰਸ ਨੂੰ ਛੱਡ ਦਿੱਤਾ। ਕੰਗ ਸਾਹਿਬ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਬਹੁਤ ਵਧੀਆ ਜੀ।
ਠੀਕ ਹੋ? ਸਿਹਤਾਂ ਕਾਇਮ? ਅਜੇ ਚਾਰ ਕੁ ਦਿਨ ਹੋਏ ਨੇ ਸ਼ਾਮਲ ਹੋਇਆਂ ਨੂੰ।
ਜੀ
ਸਿੰਗਲਾ ਸਾਹਿਬ ਦੇ ਨਾਲ ਕਿਵੇਂ ਆ, ਕਰਤਾ ਕੰਮ ਸ਼ੁਰੂ?
ਹਾਂ, ਕੰਮ ਤਾਂ ਜੀ ਹੁਣ ਦਿਨ ਰਾਤ ਚੱਲ ਰਿਹਾ ਕਿਉਂਕਿ ਸਮੇਂ ਬੜਾ ਥੋੜ੍ਹਾ ਰਹਿ ਗਿਆ।
ਹੂੰ ਹੂੰ
ਅਤੇ ਵਿਜੇਂਦਰ ਸਿੰਗਲਾ ਜੀ ਜਿਹੜੇ ਕਿ ਸਾਡੇ ਕਾਂਗਰਸ ਪਾਰਟੀ ਦੇ ਲੋਕ ਸਭਾ ਅਨੰਦਪੁਰ ਸਾਹਿਬ ਦੇ ਉਮੀਦਵਾਰ ਹੈ, ਉਹਨਾਂ ਨਾਲ ਇੱਕ ਸਾਡਾ ਸਿਆਸੀ ਜਿਹੜਾ ਰਿਸ਼ਤਾ ਤਾਂ ਹੈ ਹੀ ਹੈ, ਪਰ ਬਹੁਤ ਹੀ ਇੱਕ ਪਰਸਨਲ ਨਿੱਜੀ ਰਿਸ਼ਤਾ ਵੀ, ਬੜਾ ਨਿੱਘਾ ਰਿਸ਼ਤਾ ਵੀ ਉਹਨਾਂ ਦੇ ਪਰਿਵਾਰ ਨਾਲ ਅਤੇ ਵਿਜੇਂਦਰ ਸਿੰਗਲਾ ਜੀ ਨਾਲ ਖਾਸ ਕਰਕੇ ਮੇਰਾ ਯੂਥ ਕਾਂਗਰਸ ਟਾਈਮ ਦਾ ਸਾਡਾ ਪੁਰਾਣਾ ਰਿਸ਼ਤਾ ਹੈ।
ਹੂੰ ਹੂੰ
ਅਤੇ ਉਹਨਾਂ ਨੇ ਸਾਡੀ ਜਿਹੜੀ ਘਰ ਵਾਪਸੀ ਹੈ ਉਹਦੇ ਵਿੱਚ ਬੜੀ ਪ੍ਰੇਰਨਾ ਦਿੱਤੀ, ਗੱਲਬਾਤ ਕੀਤੀ ਅਤੇ ਹਰ ਤਰੀਕੇ ਨਾਲ ਉਹਨਾਂ ਨੇ ਸਾਨੂੰ ਪ੍ਰੇਰਿਤ ਕੀਤਾ ਵੀ ਆਪਣੀ ਜਿਹੜੀ ਮਾਂ ਪਾਰਟੀ ਪੁਰਾਣੀ ਹੈ, ਜੋ ਕਿਸੇ ਨਾਰਾਜ਼ਗੀ ਕਾਰਨ ਅਸੀਂ ਉਦੋਂ ਚਲੇ ਗਏ ਸੀ, ਕਿ ਤੁਹਾਨੂੰ ਵਾਪਸ ਆਉਣਾ ਚਾਹੀਦਾ।
ਇੱਕ ਗੱਲ ਇੱਕ ਗੱਲ ਲੋਕਾਂ ਦੇ ਮਨ ਦੇ ਵਿੱਚ ਵੀ ਰਹਿੰਦੀ ਆ ਤੇ ਮੈਂ ਵੀ ਇਹ ਲੀਡਰਾਂ ਨੂੰ ਸਵਾਲ ਕਰਦਾ ਹੀ ਹੁੰਨਾ ਅਕਸਰ ਕਿ ਮਤਲਬ ਉਡੀਕ ਕਿਉਂ ਨਹੀਂ ਕੀਤੀ ਜਾਂਦੀ, ਨਾਲ ਦੀ ਨਾਲ ਨਾਰਾਜ਼ਗੀ ਦਿਖਾ ਦਿੱਤੀ ਜਾਂਦੀ ਹੈ ਕਿ ਆ ਚੱਕੋ ਫਿਰ ਆਪਾਂ ਤਾਂ ਚੱਕ ਲਿਆ ਆਪਣਾ ਜੋ ਵੀ ਜੁੱਲੀ ਬਿਸਤਰਾ, ਹੁਣ ਅਗਲੇ ਘਰੇ ਜਾ ਕੇ ਡਾਹ ਲੈਂਦੇ ਆ ਮੰਜਾ। ਇਹ ਅਜਿਹਾ ਕਿਉਂ ਹੁੰਦਾ ਹੈ? ਉਡੀਕ ਕਿਉਂ ਨਹੀਂ ਕੀਤੀ ਜਾ ਸਕਦੀ ਸੀ? ਤੁਸੀਂ ਪਾਰਲੀਮੈਂਟ ਦੀ ਟਿਕਟ ਮੰਗੀ, ਚਲੋ ਨਹੀਂ ਮਿਲੀ, ਦੋ ਹਜ਼ਾਰ ਬਾਈ ਦੇ ਵਿੱਚ ਟਿਕਟ ਮਿਲੀ, ਨਹੀਂ ਮਿਲੀ, ਹੋ ਸਕਦਾ ਹੁਣ ਵਾਲੀ ਟਿਕਟ ਤੁਹਾਨੂੰ ਦੇ ਹੀ ਦਿੱਤੀ ਜਾਂਦੀ ਕਿ ਯਾਦਵਿੰਦਰ ਕੰਗ ਹੋਰੀ ਕਦੋਂ ਦਾ ਕੰਮ ਕਰ ਰਹੇ ਨੇ, ਸਾਡੇ ਪੁਰਾਣੇ ਇੱਕ ਪੰਤਾਲੀ ਸਾਲ ਪਹਿਲਾਂ ਕੰਮ ਕਰ ਰਹੇ ਕੰਗ ਸਾਹਿਬ ਦੇ ਸਪੁੱਤਰ ਨੇ, ਕੰਮ ਕੀਤਾ ਜਾ ਰਿਹਾ, ਇੱਕ ਸਟਰੋਂਗ ਲੈਗੇਸੀ ਆ ਖਰੜ ਵਰਗੇ ਹਲਕੇ ਦੇ ਵਿੱਚ। ਇਹ ਇਹ ਮਤਲਬ ਇਉਂ ਨਹੀਂ ਲੱਗਦਾ ਕਿ ਆਪਣਾ ਜਿਵੇਂ ਸੀਵੀ ਖਰਾਬ ਕਰਨ ਵਾਲੀ ਗੱਲ ਹੋ ਜਾਂਦੀ ਹੈ?
ਬੜਾ ਅੱਛਾ ਸਵਾਲ ਤੁਸੀਂ ਰਵੀ ਜੀ ਪੁੱਛਿਆ ਹੈ। ਇਹਦੇ ਵਿੱਚ ਮੈਂ ਤੁਹਾਨੂੰ ਜਿਹੜੀ ਗੱਲ ਖਾਸ ਕਰਕੇ ਦੱਸਣੀ ਚਾਹੂੰਗਾ ਕਿ ਕਦੀ ਵੀ ਇਹ ਫੈਸਲਾ ਜਿਹੜਾ ਐਡਾ ਵੱਡਾ ਫੈਸਲਾ ਹੁੰਦਾ ਹੈ, ਇਹ ਸਿਰਫ ਜਜ਼ਬਾਤਾਂ ਦੇ ਸਿਰ ਤੇ ਨਹੀਂ ਲਿਆ ਜਾਂਦਾ ਹੁੰਦਾ।
ਹੂੰ
ਅਸੀਂ ਜੋ ਵੀ ਹੈ ਜਾਂ ਜੋ ਵੀ ਸਾਡਾ ਵਜੂਦ ਹੈ, ਸਾਡੇ ਹਲਕੇ 'ਚ ਜੋ ਪਿਆਰ ਮੁਹੱਬਤ ਆਸ਼ੀਰਵਾਦ ਸਾਡੇ ਹਲਕੇ ਵਾਸੀ ਸਾਨੂੰ ਦਿੰਦੇ ਆ ਹਮੇਸ਼ਾ ਸਮੇਂ-ਸਮੇਂ ਤੇ, ਤਾਂ ਉਹਨਾਂ ਦੀ ਰਾਏ ਮੁਤਾਬਿਕ ਉਹਨਾਂ ਨਾਲ ਸਲਾਹ ਕਰਕੇ ਹੀ ਫੈਸਲਾ ਲਿਆ ਜਾਂਦਾ। ਜਦੋਂ ਦੋ ਹਜ਼ਾਰ ਬਾਈ 'ਚ ਮੇਰੇ ਪਿਤਾ ਜੀ ਸਰਦਾਰ ਜਗਮੋਹਨ ਸਿੰਘ ਕੰਗ ਨੇ ਮੇਰੀ ਟਿਕਟ ਮੰਗੀ ਵੀ ਬੇਟੇ ਯਾਦਵਿੰਦਰਾ ਸਿੰਘ ਕੰਗ ਨੂੰ ਬਾਈ ਤੇਈ ਸਾਲ ਯੂਥ ਕਾਂਗਰਸ 'ਚ ਹੋ ਗਏ, ਜ਼ਿਲ੍ਹਾ ਪਰਿਸ਼ਦ ਮੈਂਬਰ ਰਿਹਾ, ਚੇਅਰਮੈਨ ਇਨਫੋਟੈਕ ਰਿਹਾ, ਕਈ ਜਗ੍ਹਾ ਕਈ ਸਟੇਟਾਂ 'ਚ ਕੰਮ ਕਰਿਆ, ਤਾਂ ਮੈਰਿਟ ਹੋਣ ਦੇ ਬਾਵਜੂਦ ਟਿਕਟ ਨਾ ਮਿਲਣਾ। ਉਸ ਤੋਂ ਬਾਅਦ ਜਦੋਂ ਅਸੀਂ ਆਪਣੇ ਇਲਾਕੇ ਦੇ ਲੋਕਾਂ ਕੋਲ ਵਾਪਸ ਗਏ, ਉਹਨਾਂ ਵਿੱਚ ਬੜਾ ਰੋਸ ਸੀਗਾ, ਬੜੀ ਨਾਰਾਜ਼ਗੀ ਸੀ। ਔਰ ਕਦੀ-ਕਦੀ ਇਹ ਹੁੰਦਾ ਜੀ, ਜਿਹੜੀ ਜਨਤਾ ਜਨਾਰਦਨ ਹੈ, ਸਾਡੇ ਲੋਕ ਹੈ, ਉਹਨਾਂ ਦੀ ਆਵਾਜ਼ ਮੁਤਾਬਿਕ ਤੁਹਾਨੂੰ ਫੈਸਲਾ ਲੈਣਾ ਪੈਂਦਾ, ਉਹਨਾਂ ਦੇ ਹੁਕਮ ਮੁਤਾਬਿਕ ਤੁਹਾਨੂੰ ਅੱਗੇ ਚੱਲਣਾ ਪੈਂਦਾ। ਉਹਨਾਂ ਦਾ ਇਹੀ ਹੁਕਮ ਸੀ ਕਿ ਸਮੇਂ ਦੀ ਮੰਗ ਹੈ ਕਿ
ਤੁਹਾਨੂੰ ਤੁਹਾਡੇ ਲੋਕਾਂ ਨੇ ਕਿਹਾ ਕਿ ਪਾਰਟੀ ਛੱਡ ਦਿਓ,
ਬਿਲਕੁਲ ਉਹਨਾਂ ਦੀ ਅਸੀਂ ਮੀਟਿੰਗਾਂ ਹੋਈਆਂ ਜੀ, ਇੱਕ ਬਹੁਤ ਵੱਡੀ ਭਰਵੀਂ ਮੀਟਿੰਗ ਵੀ ਹੋਈ, ਉਹਦੇ 'ਚ ਵੀ ਸਾਡੇ ਸਾਰੇ ਪਤਵੰਤੇ, ਸਾਡੇ ਸਾਰੇ ਸੀਨੀਅਰ ਵਰਕਰ ਲੀਡਰ ਸਾਰਿਆਂ ਨੇ ਇਹ ਗੱਲ ਕਹੀ। ਉਸ ਤੋਂ ਬਾਅਦ ਜਾ ਕੇ ਅਸੀਂ ਇਹ ਫੈਸਲਾ ਲਿਆ।
ਹੁਣ ਫੇਰ ਉਹਨਾਂ ਲੋਕਾਂ ਨੇ ਕਹਿਤਾ ਕਿ ਵਾਪਸੀ ਕਰ ਲਓ।
ਉਹਦਾ ਵੀ ਕਾਰਨ ਹੈ ਜੀ, ਸਿਰਫ ਲੋਕਾਂ ਨੇ ਜ਼ਰੂਰ ਕਿਹਾ, ਉਹਨਾਂ ਨੂੰ ਪੁੱਛ ਕੇ ਹੀ ਵਾਪਸੀ ਕਰੀ ਹੈ, ਪਰ ਜਦੋਂ ਸਵਾ ਦੋ ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਇਕੱਤੀ ਜਨਵਰੀ ਦੋ ਹਜ਼ਾਰ ਬਾਈ ਨੂੰ ਸਰਦਾਰ ਹਾਂ ਸਰਦਾਰ ਜਗਮੋਹਨ ਸਿੰਘ ਕੰਗ ਮੇਰੇ ਪਿਤਾ ਜੀ ਔਰ ਮੈਂ ਅਸੀਂ ਜੁਆਇਨ ਕੀਤਾ ਕੇਜਰੀਵਾਲ ਸਾਹਿਬ ਦੇ ਰੈਜ਼ੀਡੈਂਸ 'ਚ।
ਹੂੰ ਜੁਆਇਨ ਕੀਤਾ।
ਰਾਘਵ ਚੱਡਾ ਜੀ ਵੀ ਉੱਥੇ ਮੌਜੂਦ ਸੀ, ਸਾਰੀ ਗੱਲਬਾਤ ਹੋਈ, ਅਸੀਂ ਉੱਥੇ ਜੁਆਇਨ ਕੀਤਾ। ਪਰ ਜੋ ਬਣਦਾ ਢੁਕਵਾਂ ਇੱਜ਼ਤ ਮਾਣ ਔਰ ਖਾਸ ਕਰਕੇ ਸਾਡੇ ਇਲਾਕੇ ਦੇ ਜਿਹੜੇ ਵਰਕਰ ਲੀਡਰ ਹੈ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਤਾ ਇੱਥੇ ਬੀਬੀ ਅਨਮੋਲ ਗਗਨ ਮਾਨ ਨੂੰ ਜਿਤਾਉਣ ਨੂੰ, ਚਮਕੌਰ ਸਾਹਿਬ ਡਾਕਟਰ ਚਰਨਜੀਤ ਚੰਨੀ ਨੂੰ ਜਿਤਾਉਣ ਨੂੰ, ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਪੁੱਛ ਨਹੀਂ ਹੋਈ, ਉਹਨਾਂ ਦੇ ਛੋਟੇ ਛੋਟੇ ਕੰਮ ਵੀ ਨਹੀਂ।
ਕਿਵੇਂ ਦੀ ਪੁੱਛ ਚਾਹੁੰਦੇ ਸੀ ਤੁਸੀਂ? ਕਿਵੇਂ ਦੇ ਕੰਮ ਨਹੀਂ ਹੋਏ? ਮਤਲਬ ਮੁੱਖ ਨਾਰਾਜ਼ਗੀ ਦੀ ਜੇਕਰ ਗੱਲ ਕਰਾਂ, ਕਾਂਗਰਸ ਨਾਲ ਨਾਰਾਜ਼ਗੀ ਹੋਈ ਕਿ ਟਿਕਟ ਨਹੀਂ ਮਿਲੀ, aam aadmi party ਨਾਲ ਨਾਰਾਜ਼ਗੀ ਕਿਸ ਗੱਲ ਦੀ?
ਦੇਖੋ ਜੀ, ਆਮ ਨਹੀਂ, ਸਿਰਫ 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 ਟਿਕਟ ਦੀ ਗੱਲ ਨਹੀਂ ਜੀ ਸੀ।
ਹੁਣ ਵੀ ਤੁਸੀਂ ਆਮ ਆਦਮੀ ਪਾਰਟੀ ਤੋਂ ਟਿਕਟ ਮੰਗੀ ਸੀ,
ਟਿਕਟ ਦੀ ਗੱਲ ਇੱਕ ਮੁੱਦਾ ਹੋ ਸਕਦਾ, ਪਰ ਉਹ ਸਿਰਫ ਕਿ ਇੱਕ ਐਡਾ ਵੱਡਾ ਫੈਸਲਾ ਲੈਣਾ, ਉਹ ਸਿਰਫ ਇੱਕ ਟਿਕਟ ਦੀ ਗੱਲ ਨਹੀਂ ਸੀ, ਕਈ ਗੱਲਾਂ ਹੁੰਦੀਆਂ ਉਹਦੇ। ਸਾਡੀ ਜਿਵੇਂ ਮੈਂ ਦੱਸ ਕੇ ਹਟਿਆ, ਹਲਕੇ ਦੇ ਜਿਹੜੇ ਸਾਡੇ ਸੀਨੀਅਰ ਲੀਡਰ ਸਾਹਿਬਾਨ ਆ, ਉਹ ਕੰਪੈਰੀਜ਼ਨ ਵੀ ਕਰਦੇ ਆ ਵੀ ਦੂਸਰੇ ਪਾਸੇ ਟਿਕਟ ਦਿੱਤੀ ਕਿਹਨੂੰ। ਮੈਂ ਔਨ ਰਿਕਾਰਡ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਪੁਰਾਣਾ ਤੁਸੀਂ ਇਤਿਹਾਸ ਫਰੋਲ ਲਓ, ਸਾਡੀ ਵਿਧਾਨ ਸਭਾ ਦੇ ਰਿਜ਼ਲਟ ਕੱਢ ਲਓ, ਚਾਹੇ ਮੋਰਿੰਡਾ ਜਿਹੜੀ ਪਹਿਲਾਂ ਸਾਡੀ ਵਿਧਾਨ ਸਭਾ ਹੁੰਦੀ ਸੀ, ਚਾਹੇ ਹੁਣ ਖਰੜ, ਅੱਜ ਤੱਕ ਕਾਂਗਰਸ ਪਾਰਟੀ ਹਮੇਸ਼ਾ ਆ ਦੋ ਹਜ਼ਾਰ ਬਾਈ ਵਾਲੀ ਇਲੈਕਸ਼ਨਾਂ ਵਿਧਾਨ ਸਭਾ ਛੱਡਣ ਛੱਡ ਕੇ ਇਸ ਤੋਂ ਪਹਿਲਾਂ ਪਹਿਲੇ ਜਾਂ ਦੂਜੇ ਨੰਬਰ ਤੇ ਆਂਦੀ ਰਹੀ ਹੈ।
ਹੂੰ
ਫਸਟ ਟਾਈਮ ਰਿਕਾਰਡ ਹੈ ਕਿ ਇੱਥੇ ਕਾਂਗਰਸ ਦੇ ਉਮੀਦਵਾਰ ਦੀ ਦੋ ਹਜ਼ਾਰ ਬਾਈ ਚ ਜ਼ਮਾਨਤ ਜ਼ਬਤ ਹੋ ਗਈ। ਉਹਦਾ ਕੀ ਕਾਰਨ?
ਤੁਹਾਡੀ ਵਜ੍ਹਾ ਕਰਕੇ।
ਅਸੀਂ ਵੀ ਉਹ ਵਜ੍ਹਾ ਦੇ ਵਿੱਚ ਸ਼ਾਮਲ ਹਾਂ ਜੀ, ਬਿਲਕੁਲ।
ਹੂੰ
ਪਿੰਡਾਂ ਵਿੱਚ ਕਾਂਗਰਸ ਪਾਰਟੀ ਦੇ ਬੂਥ ਨਾ ਲੱਗਣਾ, ਪਿੰਡਾਂ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਦੀ ਗੱਡੀਆਂ ਨੂੰ ਮੋੜ ਦੇ ਦਿੱਤਾ ਜਾਣਾ ਕਿ ਜੀ ਇੱਥੇ ਸਾਡੇ ਪਿੰਡ ਪੋਸਟਰ ਤੱਕ ਨਾ ਲਾਣ ਆਇਓ, ਇਹ ਦਰਸਾਉਂਦਾ ਵੀ ਕਿਤੇ ਨਾ ਕਿਤੇ ਮੈਂ, ਮੇਰੇ ਪਿਤਾ ਜੀ ਸਰਦਾਰ ਜਗਮੋਹਨ ਸਿੰਘ ਕੰਗ, ਅਸੀਂ ਇਲਾਕੇ ਦੀ ਸੇਵਾ ਕਰੀ ਹੈ, ਉਹਨਾਂ ਦੇ ਦੁੱਖ ਸੁੱਖ 'ਚ ਇਲਾਕੇ ਨਾਲ ਜੁੜੇ ਰਹੇ ਹਾਂ ਤੇ ਉਹਨਾਂ ਦੇ ਮਨ 'ਚ ਇੱਕ ਰੋਸ ਸੀਗਾ।
ਹੂੰ
ਅਸੀਂ ਕਦੀ ਆਪਣੇ ਮੂੰਹੋਂ ਇਹੋ ਜਿਹੀ ਗੱਲ ਨਹੀਂ ਉਹਨਾਂ ਨੂੰ ਕਹੀ, ਪਰ ਉਹਨਾਂ ਦੇ ਮਨ 'ਚ ਰੋਸ ਸੀ, ਉਹ ਕਿਤੇ ਨਾ ਕਿਤੇ ਉਹ ਜਨਤਾ ਨੇ ਵੋਟਾਂ ਰਾਹੀਂ ਕੱਢਿਆ।
ਹੂੰ
ਇਸੇ ਕਰਕੇ ਉਸ ਤੋਂ ਪਹਿਲਾਂ ਸਾਨੂੰ ਇਹਨਾਂ ਨੇ ਆਦੇਸ਼ ਕੀਤਾ, ਸਾਡੇ ਹਲਕੇ ਵਾਸੀਆਂ ਨੇ ਵੀ ਇੱਥੇ ਰਹਿਣ ਦਾ ਜੀ, ਹੁਣ ਨਹੀਂ ਗੱਲ ਬਣਦੀ ਕਿ ਐਸੇ ਬੰਦੇ ਨੂੰ ਤੁਸੀਂ ਟਿਕਟ ਦੇ ਦਿੱਤੀ। ਮੁੜ ਕੇ ਰਿਜ਼ਲਟ ਸਭ ਦੇ ਸਾਹਮਣੇ ਆ ਗਿਆ।
ਬਹੁਤ ਸਾਰੇ ਇਲਜ਼ਾਮ ਕੰਗ ਸਾਹਿਬ ਨੇ ਉਸ ਵੇਲੇ ਟਿੰਕੂ ਸ਼ਰਮਾ ਹੋਰਾਂ ਦੇ ਲਾਏ ਕਿ ਉਹਨਾਂ ਨੇ ਬਹੁਤ ਸਾਰਾ ਪੈਸਾ ਜਿਹੜਾ ਉਹ ਗਬਨ ਕੀਤਾ, ਘਪਲੇ ਕੀਤੇ, ਕੁਝ ਪਰਚੇ ਹੋਏ ਸੀ, ਉਹ ਉਹ ਸਾਰੀਆਂ ਚੀਜ਼ਾਂ ਠੀਕ ਸੀ?
ਦੇਖੋ ਜੀ, ਮੈਂ ਉਹਦੇ ਬਾਰੇ ਜ਼ਿਆਦਾ ਟਿੱਪਣੀ ਨਹੀਂ ਕਰਨਾ ਚਾਹੁੰਦਾ। ਮੈਂ ਇੱਕ ਗੱਲ ਬੜੀ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜਦੋਂ ਸਿਆਸੀ ਜੰਗ ਚੱਲਦੀ ਹੈ ਤਾਂ ਹਰ ਤਰ੍ਹਾਂ ਦੀ ਗੱਲਾਂ ਹੁੰਦੀਆਂ। ਉਹਨਾਂ ਨੇ ਵੀ ਕਈ ਇਲਜ਼ਾਮ ਲਾਏ ਹੋਣੇ ਹੈ, ਮੈਂ ਉਹਦੀ ਗਹਿਰਾਈ 'ਚ ਨਾ ਜਾ ਕੇ ਇੱਕ ਗੱਲ ਜ਼ਰੂਰ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ।
ਹੁਣ ਤੁਹਾਡੇ ਸਾਥੀ ਹੋ ਗਏ, ਇਸ ਕਰਕੇ ਗੱਲ ਨਹੀਂ ਕਰਨਾ ਚਾਹੁੰਦੇ।
ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਸਾਡੀ ਜਿਹੜੀ ਪੰਜਾਬ ਦੀ ਸਟੇਟ ਲੀਡਰਸ਼ਿਪ, ਸਾਡੀ ਹਾਈ ਕਮਾਂਡ, ਸਾਡੀ ਦਿੱਲੀ ਦੀ ਲੀਡਰਸ਼ਿਪ, ਉਹਨਾਂ ਦੇ ਰਾਹੀਂ ਅਸੀਂ ਸਾਰੀ ਗੱਲਾਂ ਬਾਤਾਂ ਕਲੀਅਰ ਕਰਕੇ, ਆਪਣਾ ਮਨਮੁਟਾਵ ਕਲੀਅਰ ਕਰਕੇ, ਅਗਲਾ ਰਸਤਾ ਜੋ ਹੈ ਉਹਨਾਂ ਤੋਂ ਮਾਰਗਦਰਸ਼ਨ ਲੈ ਕੇ ਫਿਰ ਅਸੀਂ ਸ਼ਾਮਲ।
ਹੂੰ ਹੂੰ ਪੰਜਾਬ ਦੀ ਲੀਡਰਸ਼ਿਪ ਦੇ ਵਿੱਚ ਚਰਨਜੀਤ ਸਿੰਘ ਚੰਨੀ ਵੀ ਸ਼ਾਮਲ ਸੀ,
ਚਰਨਜੀਤ ਜੀ ਚੰਨੀ ਜੀ ਬਿਲਕੁਲ ਸੀਨੀਅਰ ਲੀਡਰ ਹੈ ਜੀ, ਸ਼ਾਮਲ ਹੈ ਉਹ ਪੰਜਾਬ ਦੀ ਲੀਡਰਸ਼ਿਪ ਵਿੱਚ, ਸਾਬਕਾ ਮੁੱਖ ਮੰਤਰੀ ਹੈ, ਉਹ ਸਾਬਕਾ ਮੁੱਖ ਮੰਤਰੀ ਹੈ, ਸੀਨੀਅਰ ਲੀਡਰ ਹੈ।
ਪਰ ਉਹਨਾਂ ਨਾਲ ਮੁੱਖ ਨਾਰਾਜ਼ਗੀ ਤਾਂ ਤੁਹਾਡੀ ਉਸ ਵੇਲੇ ਉਹਨਾਂ ਨਾਲ ਹੀ ਰਹੀ। ਇਹ ਸਿੱਧੇ ਤੌਰ ਤੇ ਤੁਸੀਂ ਕਹਿੰਦੇ ਰਹੇ ਹੋ ਕਿ ਕਿ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਸਾਡੀ ਟਿਕਟ ਕਟਵਾਈ ਕਿਉਂਕਿ ਕੰਗ ਸਾਹਿਬ ਬੜੇ ਸੀਨੀਅਰ ਸੀ, ਉਹਨਾਂ ਨੂੰ ਲੱਗਦਾ ਸੀ ਕਿ ਕੰਗ ਸਾਹਿਬ ਦੀ ਟਿਕਟ ਕਟਵਾਓ, ਇਹਨਾਂ ਦੇ ਬੇਟੇ ਨੂੰ ਨਹੀਂ ਮਿਲਣੀ ਚਾਹੀਦੀ। ਤੁਹਾਡੀ ਮੁੱਖ ਨਾਰਾਜ਼ਗੀ ਚਰਨਜੀਤ ਸਿੰਘ ਚੰਨੀ ਦੇ ਨਾਲ ਉਸ ਵੇਲੇ ਰਹੀ ਹੈ ਕਿ ਮੁੱਖ ਮੰਤਰੀ ਰਹੇ, ਉਹਨਾਂ ਦੀਆਂ ਤਾਰਾਂ ਉੱਪਰ ਜ਼ਿਆਦਾ ਜੁੜਦੀਆਂ ਸੀ, ਤੁਹਾਡੀਆਂ ਘੱਟ ਜੁੜਦੀਆਂ ਹੋਣਗੀਆਂ। ਹੁਣ ਸਾਰਾ ਕੁਝ ਠੀਕ ਹੋ ਗਿਆ?
ਗੱਲ ਇਹ ਹੈ ਜੀ, ਮੈਂ ਉਹੀ ਗੱਲ
ਮੁੱਖ ਨਾਰਾਜ਼ਗੀ ਜਾਨੀ ਖਤਮ ਹੋ ਗਈ?
ਦੁਹਰਾ ਰਿਹਾ ਕਿ ਹਰੇਕ ਕਿਸਮ ਦੀ ਮੁੱਖ ਨਾਰਾਜ਼ਗੀ ਖਤਮ ਹੋ ਗਈ। ਦਿਲ ਸਾਫ਼ ਕਰਕੇ ਅਸੀਂ ਆਪਣੀ ਪਾਰਟੀ 'ਚ ਵਾਪਸ ਆਏ ਹਾਂ ਔਰ ਜਿੱਥੇ ਤੱਕ ਕੋਸ਼ਿਸ਼ ਹੋਏਗੀ ਪ੍ਰਮਾਤਮਾ ਦੇ ਆਸ਼ੀਰਵਾਦ ਨਾਲ, ਜਨਤਾ ਦੇ ਆਸ਼ੀਰਵਾਦ ਨਾਲ ਔਰ ਸਾਰੀ ਲੀਡਰਸ਼ਿਪ ਦੀ ਗਾਈਡੈਂਸ ਨਾਲ ਸਭ ਨੂੰ ਨਾਲ ਲੈ ਕੇ ਅਸੀਂ ਚੱਲਣਾ ਚਾਹਾਂਗੇ ਔਰ ਚੱਲਾਂਗੇ।
ਹੂੰ ਹਲਕਾ ਅਨੰਦਪੁਰ ਸਾਹਿਬ ਦੇ ਵਿੱਚ ਕਿਸ ਤਰ੍ਹਾਂ ਦੀ ਸਪੋਰਟ ਹੈ ਤੁਹਾਡੀ, ਵਿਜੇਂਦਰ ਸਿੰਗਲਾ ਹੋਰਾਂ ਦੀ ਜੇਕਰ ਗੱਲ ਕਰੀਏ?
ਹਲਕਾ ਅਨੰਦਪੁਰ ਸਾਹਿਬ ਦੇ ਵਿੱਚ ਜੇ ਮੈਂ ਤੁਹਾਨੂੰ ਗੱਲ ਕਰਾਂ ਜੀ, ਦੋ ਹਜ਼ਾਰ ਉੱਨੀ 'ਚ ਬਤੌਰ ਯੂਥ ਕਾਂਗਰਸ ਲੀਡਰ ਮੈਂ ਵੀ ਇੱਥੋਂ ਲੋਕ ਸਭਾ ਦੀ ਟਿਕਟ ਮੰਗ ਰਿਹਾ ਸੀ ਤੇ ਕਿਉਂਕਿ ਮੈਂ ਵੀਹ ਬਾਈ ਸਾਲ ਤੋਂ ਯੂਥ ਕਾਂਗਰਸ 'ਚ ਬੜਾ ਐਕਟਿਵ ਰਿਹਾ। ਹੁਣ ਕਈ ਮੇਰੇ ਯੂਥ ਕਾਂਗਰਸ ਦੇ ਸਾਥੀ ਕਈ ਵਾਰ ਜਿਵੇਂ ਟਾਈਮ ਟਾਈਮ ਦੀ ਗੱਲ ਹੁੰਦੀ ਹੈ, ਵਕਤ ਨਾਲ ਫਰਕ ਪੈ ਜਾਂਦਾ, ਕਈ ਐਮਐਲਏ ਦੀ ਇਲੈਕਸ਼ਨਾਂ ਲੜ ਚੁੱਕੇ ਹੈ, ਕੋਈ ਯੂਥ ਕਾਂਗਰਸ ਦੀ ਇਲੈਕਸ਼ਨਾਂ ਲੜ ਚੁੱਕੇ ਹੈ, ਕਈ ਅਹਿਮ ਅਹੁਦਿਆਂ ਤੇ ਬੈਠੇ ਹੈ। ਉਹਨਾਂ ਨਾਲ ਮੇਰਾ ਬੜਾ ਨਿੱਜੀ ਪਿਆਰ ਹੈ, ਰਿਲੇਸ਼ਨ ਹੈ ਤੇ ਉਦੋਂ ਵੀ ਮੈਂ ਉਹਨਾਂ ਦੇ ਸਿਰ ਤੇ ਹੀ ਲੋਕ ਸਭਾ ਦੀ ਟਿਕਟ ਮੰਗ ਰਿਹਾ ਸੀਗਾ। ਤੇ ਖਾਸ ਕਰਕੇ ਜੇ ਮੈਂ ਗੱਲ ਕਰਾਂ ਸਾਡੀ ਖਰੜ ਜਿਹੜੀ ਵਿਧਾਨ ਸਭਾ ਹੈ, ਪੁਰਾਣਾ ਸਾਡਾ ਇਲਾਕਾ ਮੋਰਿੰਡਾ ਸੀ, ਜ਼ਿਲ੍ਹਾ ਮੋਹਾਲੀ ਮੋਹਾਲੀ ਸ਼ਹਿਰ ਹੋ ਗਿਆ, ਪੁਰਾਣਾ ਡਿਸਟ੍ਰਿਕਟ ਸਾਡਾ ਰੋਪੜ ਸੀ। ਇੱਥੇ ਸਾਰੀ ਜਗ੍ਹਾ ਸਾਡੇ ਪੁਰਾਣੇ ਸਤਿਕਾਰਯੋਗ ਸੀਨੀਅਰ ਲੀਡਰ ਸਾਹਿਬਾਨ ਬੈਠੇ ਹੈ, ਮੇਰੇ ਯੂਥ ਕਾਂਗਰਸ ਦੇ ਵੀਰ ਬੈਠੇ ਹੈ, ਤਾਂ ਉਹ ਸਾਰਿਆਂ ਨਾਲ ਟੀਮ ਵਰਕ ਕਰਕੇ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਸਾਡੀ ਟੀਮ ਤਕੜੀ ਹੈ, ਸਿੰਗਲਾ ਸਾਹਿਬ ਨੇ ਮੇਰਾ ਕੰਮ ਦੇਖਿਆ ਹੋਇਆ ਤੇ ਉਹ ਟੀਮ ਦੇ ਸਦਕਾ ਅਸੀਂ ਪੂਰੀ ਉਮੀਦ ਕਰਦੇ ਹਾਂ ਵੀ ਵਿਜੇਂਦਰ ਸਿੰਗਲਾ ਜੀ ਨੂੰ ਵੱਡੀ ਜਿੱਤ ਅਸੀਂ ਹਾਸਲ ਕਰਾਵਾਂਗੇ।
ਇਹ ਵਜ੍ਹਾ ਕੀ ਰਹੀ ਹੈ ਕਿ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਬਹੁਤ ਸਾਰੇ ਤੁਹਾਡੇ ਸਾਥੀ ਬਹੁਤ ਸਾਰੇ ਅਹੁਦਿਆਂ ਤੇ ਇਸ ਵੇਲੇ ਵੀ ਹੈਗੇ ਨੇ, ਬਹੁਤ ਸਾਰੇ ਐਮਐਲਏ ਦੀਆਂ ਚੋਣਾਂ ਲੜ ਚੁੱਕੇ ਨੇ, ਯਾਦਵਿੰਦਰਾ ਕੰਗ ਨੂੰ ਮੌਕਾ ਕਿਉਂ ਨਹੀਂ ਮਿਲਿਆ?
ਦੇਖੋ ਜੀ, ਗੱਲ ਇਹ ਹੈ,
ਇੱਕ ਤਾਂ ਤੁਸੀਂ ਆਪਣੇ ਪਿਤਾ ਜੀ ਦੇ ਰਾਹੀਂ ਜਾਣਾ ਸੀ, ਹਾਈ ਕਮਾਂਡ ਦੇ ਨਿਗਾਹ 'ਚ ਨਹੀਂ ਆਏ ਤੁਸੀਂ, ਨਜ਼ਰ 'ਚ ਨਹੀਂ ਆਏ?
ਮੈਂ ਤੁਹਾਨੂੰ ਇੱਕ
ਟਿਕਟ ਮੰਗਣੀ ਤੇ ਟਿਕਟ ਦੇਣੀ ਦੋ ਚੀਜ਼ਾਂ ਹੁੰਦੀਆਂ ਨੇ।
ਦੋ ਹਜ਼ਾਰ ਸਤਾਰਾਂ 'ਚ ਹਾਈ ਕਮਾਂਡ ਨੇ ਔਰ ਸਾਡੇ ਪੁਰਾਣੇ ਸੀਨੀਅਰ ਲੀਡਰ, ਉਹ ਸਾਡੀ ਅੱਜ ਦੀ ਡੇਟ ਸਾਡੀ ਪਾਰਟੀ 'ਚ ਨਹੀਂ ਹੈ, ਸਾਡੇ ਪੁਰਾਣੇ ਇੱਥੋਂ ਸਾਬਕਾ ਮੁੱਖ ਮੰਤਰੀ ਵੀ ਰਹੇ ਹੈ, ਉਹਨਾਂ ਨੇ ਮੇਰਾ ਨਾਮ ਪ੍ਰਪੋਜ਼ ਕਰਿਆ ਸੀ ਦੋ ਹਜ਼ਾਰ ਸਤਾਰਾਂ 'ਚ ਇੱਥੇ ਟਿਕਟ ਵਾਸਤੇ ਵੀ ਮੁੰਡੇ ਦਾ ਇਲਾਕੇ 'ਚ ਕਾਫੀ ਨਾਮ ਹੈ ਤੇ ਇਹਨੇ ਕਾਫੀ ਕੰਮ ਕਰਿਆ ਔਰ ਆਪਣੇ ਪਿਤਾ ਜੀ ਦੇ ਆਸ਼ੀਰਵਾਦ ਨਾਲ ਇਹਨੂੰ ਇਲੈਕਸ਼ਨ ਲੜਾਈ ਜਾਵੇ। ਪਰ ਕੁਝ ਸਮੀਕਰਨ ਇਹੋ ਜਿਹੇ ਬਣੇ, ਕੁਝ ਸੀਨੀਅਰ ਲੀਡਰ ਸਾਹਿਬਾਨ ਨਾਲ ਗੱਲ ਹੋਈ, ਕੁਝ ਸਾਡੇ ਪਿਤਾ ਜੀ ਨਾਲ ਮੇਰੀ ਜੋ ਸਲਾਹ ਮਸ਼ਵਰਾ ਹੋਇਆ, ਉਹ ਸਾਡੇ ਇਲਾਕੇ ਵਾਲਿਆਂ ਨੇ ਜੋ ਆਦੇਸ਼ ਕੀਤਾ ਉਸ ਟਾਈਮ ਮੁਤਾਬਿਕ ਫਿਰ ਮੈਂ ਪਿੱਛੇ ਹਟ ਗਿਆ ਤੇ ਦੁਬਾਰਾ ਕੰਗ ਸਾਹਿਬ ਨੂੰ ਅਸੀਂ ਦੋ ਹਜ਼ਾਰ ਸਤਾਰਾਂ ਚ ਇਲੈਕਸ਼ਨ ਲੜਾਈ, ਜਦੋਂ ਕਿ ਕਾਂਗਰਸ ਦੀ ਸਰਕਾਰ ਬਣੀ ਹੈ। ਥੋੜੀ ਜਿਹੀ ਵੋਟਾਂ ਤੋਂ ਕੰਗ ਸਾਹਿਬ ਸਤਾਰਾਂ ਅਠਾਰਾਂ
ਦੋ ਹਜ਼ਾਰ ਬਾਰਾਂ ਦਾ ਫਰਕ ਰਿਹਾ, ਦੋ ਹਜ਼ਾਰ ਬਾਰਾਂ।
ਹਾਂ ਹਾਂ ਹਾਂਜੀ, ਥੋੜੀ ਜਿਹੀ ਵੋਟਾਂ ਤੋਂ ਕੰਗ ਸਾਹਿਬ ਉਹ ਚੁਣਾਵ ਹਾਰ ਗਏ।
ਉਹਦੀ ਵੀ ਸਾਨੂੰ ਸੈਟਬੈਕ ਹੋਈ। ਤੇ ਜਿਵੇਂ ਤੁਸੀਂ ਮੈਨੂੰ ਜ਼ਿਕਰ ਕਰਿਆ, ਤੁਸੀਂ ਮੈਨੂੰ ਪੁੱਛਿਆ ਕਿ ਤੁਹਾਨੂੰ ਹਾਈ ਕਮਾਂਡ ਨੇ ਟਿਕਟ ਕਿਉਂ ਨਹੀਂ ਦਿੱਤੀ, ਦੋ ਹਜ਼ਾਰ ਸਤਾਰਾਂ 'ਚ ਮੈਨੂੰ ਹੀ ਟਿਕਟ ਦੇ ਰਹੇ ਸੀ, ਪਰ ਸਾਡਾ ਜੋ ਇੱਕ ਫੈਸਲਾ ਇਹੋ ਜਿਹਾ ਹੋਇਆ ਵੀ ਫਿਰ ਅਸੀਂ ਕੰਗ ਸਾਹਿਬ ਨੂੰ ਹੀ ਚੋਣ ਦੇ ਮੈਦਾਨ 'ਚ ਉਤਾਰਿਆ।
ਹੂੰ ਅੱਛਾ, ਖਰੜ ਵਾਸਤੇ ਕਰਨਾ ਕੀ ਹੈ? ਦੇਖੋ, ਇੱਕ ਤਾਂ ਹੁੰਦਾ ਹੈ ਕਿ ਬੰਦੇ ਨੇ ਕਹਿ ਕੇ ਕੰਮ ਕਰਵਾਉਣੇ ਨੇ। ਤੁਸੀਂ ਆਮ ਆਦਮੀ ਪਾਰਟੀ 'ਚ ਰਹੇ, ਤੁਹਾਡੀ ਨਾਰਾਜ਼ਗੀ ਹੋ ਗਈ ਕਿ ਸਾਡੇ ਬੰਦਿਆਂ ਦੇ ਕੰਮ ਨਹੀਂ ਹੋ ਰਹੇ, ਖਾਸ ਤੌਰ ਤੇ ਜਿਹੜਾ ਤੁਹਾਡਾ ਆਪਣਾ ਕਾਡਰ ਹੈ, ਪੁਰਾਣਾ ਜੁੜਿਆ ਹੋਇਆ ਕਾਡਰ ਹੈ, ਉਹਦੇ ਕੰਮ ਨਹੀਂ ਹੋ ਰਹੇ। ਤੁਹਾਡਾ ਆਪਣਾ ਵਿਜ਼ਨ ਕੀ ਹੈ? ਕੀ ਹੋਣਾ ਚਾਹੀਦਾ ਖਰੜ ਦੇ ਅੰਦਰ? ਕੀ ਕਰਵਾਉਣਾ ਚਾਹੁੰਦੇ ਸੀ, ਕੀ ਨਹੀਂ ਕੀਤਾ ਗਿਆ ਤੇ ਕਿਉਂ ਨਹੀਂ ਕੀਤਾ? ਮੇਨ ਮੇਨ ਜੇ ਮੈਂ ਦੋ ਚਾਰ ਕੰਮਾਂ ਦੀ ਗੱਲ ਕਰਾਂ ਤਾਂ ਕੀ ਕਰਵਾਉਣਾ ਚਾਹੁੰਦੇ ਸੀ ਤੁਸੀਂ?
ਅਸੀਂ ਜੀ ਇਲਾਕੇ ਵਿੱਚ ਇੱਕ ਤਾਂ ਕਿਉਂਕਿ ਚੰਡੀਗੜ੍ਹ ਦੇ ਨਾਲ ਲੱਗਦਾ ਇਲਾਕਾ ਹੈ, ਚੰਡੀਗੜ੍ਹ 'ਚ ਦੇਖੋ ਕਿੰਨਾ ਵਿਕਾਸ ਹੋਇਆ ਹੋਇਆ। ਅਸੀਂ ਚਾਹੁੰਦੇ ਸੀ ਵੀ ਬਿਲਕੁਲ ਜਿਵੇਂ ਦੀਵੇ ਤਲੇ ਅੰਧੇਰਾ ਹੁੰਦਾ, ਅਸੀਂ ਚਾਹੁੰਦੇ ਸੀ ਇੱਥੇ ਹੋਰ ਵਿਕਾਸ ਹੋਵੇ, ਹੋਰ ਗ੍ਰਾਂਟਾਂ ਆਉਣ, ਵੱਡੇ ਇੰਸਟੀਚਿਊਟ ਲਿਆਏ ਜਾਣ, ਕੋਈ ਇੰਡਸਟਰੀ ਲੈ ਕੇ ਆਈਏ ਜਿਹੜੀ ਕਿ ਸਾਡੇ ਇੱਥੇ ਨੌਜਵਾਨ ਮੁੰਡੇ ਚੰਗੇ ਪੜ੍ਹ ਲਿਖ ਕੇ ਬਾਹਰ ਦਾ ਰੁਖ ਕਰ ਰਹੇ ਆ, ਉਹਨਾਂ ਨੂੰ ਇੱਥੇ ਨੌਕਰੀਆਂ ਮਿਲਣ। ਖਾਸ ਕਰਕੇ ਮੇਰਾ ਰੁਝਾਨ ਨੌਜਵਾਨ ਸਾਡੇ ਜਿਹੜੇ ਸਾਥੀ ਹੈ ਯੂਥ ਵਾਲੇ, ਉਹਨਾਂ ਵੱਲ ਬਹੁਤ ਜ਼ਿਆਦਾ ਸ਼ੁਰੂ ਤੋਂ ਰਹਿੰਦਾ। ਔਰ ਜਦੋਂ ਮੈਂ ਪੰਜਾਬ ਇਨਫੋਟੈਕ ਚੇਅਰਮੈਨ ਸੀ, ਉਦੋਂ ਵੀ ਮੈਂ ਸਪੈਸ਼ਲ ਬਜਟ ਪਾਸ ਕਰਾਉਣ ਦੀ ਰਿਕਮੈਂਡੇਸ਼ਨ ਕਰੀ ਸੀ ਕਿ ਜਿਹੜੇ ਸਾਡੇ ਨੌਜਵਾਨ ਕੋਈ ਆਪਣੇ ਲੈਵਲ ਤੇ ਬਿਜ਼ਨਸ ਜਾਂ ਕੋਈ ਸਟਾਰਟਅਪ ਸ਼ੁਰੂ ਕਰਨਾ ਚਾਹੁੰਦੇ ਆ, ਉਹਨਾਂ ਨੂੰ ਵੀ ਸਰਕਾਰ ਆਪਣੀ ਮਦਦ ਕਰੇ, ਕੋਈ ਉਹਨਾਂ ਨੂੰ ਫਾਈਨੈਂਸਿਸ ਪ੍ਰੋਵਾਈਡ ਕਰੇ, ਚਾਹੇ ਛੋਟਾ ਲੋਨ ਦੇਵੇ, ਤਾਂ ਕਿ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ। ਕੁਝ ਨੌਜਵਾਨ ਨੌਕਰੀ ਪਾਸੇ ਚਲੇ ਜਾਂਦੇ ਆ, ਕੋਈ ਆਪਣੇ ਨਵੇਂ ਬਿਜ਼ਨਸ ਪਾਸੇ ਚਲੇ ਜਾਂਦੇ ਆ। ਸੋ ਮੇਰਾ ਸ਼ੁਰੂ ਤੋਂ ਜਿੱਥੇ ਮੌਕਾ ਮਿਲਿਆ, ਪਿਤਾ ਜੀ ਸਰਕਾਰ 'ਚ ਰਹੇ ਉਦੋਂ ਵੀ ਅਸੀਂ ਮੋਰਿੰਡੇ ਵਿਖੇ ਆਪਣੀ ਟਰੈਕਟਰ ਕੰਬਾਈਨ ਫੈਕਟਰੀ ਹੈ, ਬਹੁਤ ਵੱਡੀ ਜਰਮਨ ਫੈਕਟਰੀ ਹੈ, ਉਹ ਲੈ ਕੇ ਆਏ, ਕਲਾਸ ਕੰਪਨੀ, ਉੱਥੇ ਬੜੀ ਇੰਪਲੋਇਮੈਂਟ ਜਨਰੇਟ ਹੋਈ। ਸੋ ਹਮੇਸ਼ਾ ਇਹ ਤਾਕ ਰਹੀ ਹੈ ਵੀ ਆਪਣੇ ਇਲਾਕੇ ਨੂੰ ਜਿਹੜਾ ਚੰਡੀਗੜ੍ਹ ਨਾਲ ਟੱਚ ਕਰਦਾ ਹੋਰ ਤਰੱਕੀ ਦੇ ਰਸਤੇ ਤੇ ਲਿਜਾਈਏ, ਔਰ ਸਾਡੇ ਨੌਜਵਾਨ ਜਿਹੜੇ ਗੁੰਮਰਾਹ ਹੋ ਕੇ ਕਈ ਵਾਰ ਪੁੱਠੇ ਪਾਸੇ ਨੂੰ ਚੱਲ ਪੈਂਦੇ ਆ, ਨਸ਼ਿਆਂ ਵੱਲ ਨੂੰ ਚੱਲ ਪੈਂਦੇ ਆ, ਉਹ ਸਹੀ ਰਸਤੇ ਚੱਲਣ ਔਰ ਆਪਣੀ ਜ਼ਿੰਦਗੀ ਤਰੱਕੀ ਕਰਨ।
ਹੂੰ ਅੱਛਾ, ਅੱਗੇ ਜ਼ਾਹਿਰ ਜਿਹੀ ਗੱਲ ਹੈ ਕਿ ਤੁਸੀਂ ਖਰੜ ਦੇ ਵਿੱਚ ਦੋ ਹਜ਼ਾਰ ਸਤਾਈ ਦੀ ਤਿਆਰੀ ਕਰੋਗੇ। ਇਹ ਹਾਈ ਕਮਾਂਡ ਵੱਲੋਂ ਹੋ ਸਕਦਾ ਇੱਕ ਥੋੜ੍ਹੀ ਜਿਹੀ ਲੁਕੋ ਕੇ ਝੰਡੀ ਦਿਖਾ ਵੀ ਦਿੱਤੀ ਗਈ ਹੋਵੇ ਕਿ ਦੋ ਹਜ਼ਾਰ ਸਤਾਈ ਵਾਸਤੇ ਕਰੋ ਤਿਆਰੀ। ਜੇ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਮਸਟੈਂਸਸ ਬਦਲ ਜਾਂਦੇ ਆ, ਫਿਰ ਤਾਂ ਨਹੀਂ ਦੋ ਹਜ਼ਾਰ ਬਾਈ ਵਾਲੀ ਹੋਊਗੀ?
<laughs> ਇਹਦਾ ਜੀ ਦੇਖੋ ਸਰਕਮਸਟੈਂਸਸ ਆਪਣਾ ਰਵੀ ਜੀ ਬਹੁਤ, ਜਿਹਨੂੰ ਕਹਿ ਲਓ ਵਕਤ ਬਹੁਤ ਵੱਡੀ ਚੀਜ਼ ਹੁੰਦੀ ਹੈ ਜੀ।
ਕਿਉਂਕਿ ਸੰਭਾਵਨਾਵਾਂ ਸਾਰੀਆਂ ਲੈ ਕੇ ਚੱਲਣ ਦੀ ਜ਼ਰੂਰਤ ਹੁੰਦੀ ਹੈ ਨਾ।
ਮੈਂ ਪਹਿਲੀ ਗੱਲ ਦੱਸਾਂ, ਕਦੀ ਅਸੀਂ ਸੋਚਿਆ ਨਹੀਂ ਸੀ ਵੀ ਅਸੀਂ ਕਾਂਗਰਸ ਪਾਰਟੀ ਛੱਡਾਂਗੇ, ਸਮੀਕਰਨ ਇਹੋ ਜਿਹੇ ਬਣ ਗਏ ਤਾਂ ਤੁਹਾਨੂੰ ਮੈਂ ਪਹਿਲਾਂ ਸਾਰੀ ਗੱਲ ਕਹਿ ਕੇ ਦੱਸ ਕੇ ਹਟਿਆ।
ਹੂੰ
ਸੋ ਦੋ ਹਜ਼ਾਰ ਸਤਾਈ 'ਚ ਕੀ ਹੋਏਗਾ ਜੀ, ਅਸੀਂ ਸਿੰਪਲ ਜਿਹੀ ਗੱਲ ਹੈ ਕਿ ਹਰ ਕੋਈ ਬੰਦਾ ਪੋਲਿਟਿਕਸ ਵਿੱਚ ਇੱਕ ਸੇਵਾ ਭਾਵ ਨਾਲ ਆਉਂਦਾ ਔਰ ਚਾਹੁੰਦਾ ਹੈ ਕਿ ਮੈਨੂੰ ਜੇ ਹਾਈ ਕਮਾਂਡ ਕਿਸੇ ਵੀ ਪੱਧਰ ਤੇ ਮੌਕਾ ਦਊਗੀ, ਮੈਂ ਲੋਕਾਂ ਦੀ ਹੋਰ ਵੱਧ ਚੜ੍ਹ ਕੇ ਸੇਵਾ ਕਰੂੰਗਾ।
ਹੂੰ
ਉਸੇ ਸੇਵਾ ਭਾਵ ਨਾਲ ਅਸੀਂ ਆਪਣੀ ਪਾਰਟੀ 'ਚ ਵਾਪਸ ਆਏ।
ਹੂੰ ਅੱਛਾ, ਜੇ ਮੈਂ ਅੱਜ ਕੱਲ੍ਹ ਦੀ ਸਿਆਸਤ ਦੀ ਗੱਲ ਕਰਾਂ, ਸਿਆਸਤ ਬਹੁਤ ਬਦਲੀ ਹੈ। ਜਾਂਦੇ ਜਾਂਦੇ ਮੇਰੇ ਦਿਮਾਗ ਦੇ ਵਿੱਚ ਆ ਗਿਆ, ਤੁਸੀਂ ਯੂਥ ਲੀਡਰ ਹੋ, ਨੌਜਵਾਨ ਲੀਡਰ ਹੋ, ਤਾਂ ਬੰਦਾ ਆਪੇ ਆਪਣੇ ਤਰੀਕੇ ਨਾਲ ਸੋਚਦਾ। ਪੁਰਾਣੇ ਲੀਡਰ ਕੰਗ ਸਾਹਿਬ ਹੋਰ ਢੰਗ ਨਾਲ ਸੋਚਦੇ ਹੋਣਗੇ, ਜੋ ਸਿਆਸਤ ਉਹਨਾਂ ਨੇ ਦੇਖੀ ਹੈ।
ਜੀ
ਹੁਣ ਤੁਸੀਂ ਨਵੀਂ ਸਿਆਸਤ ਦੇ ਵਿੱਚ ਪੈਰ ਧਰਨਾ ਹੈ, ਯੂਥ ਕਾਂਗਰਸ ਨੂੰ ਛੱਡ ਕੇ ਸਟਰੀਮ ਪੋਲਿਟਿਕਸ ਦੇ ਵਿੱਚ ਆ ਰਹੇ ਹੋ, ਤਾਂ ਬਹੁਤ ਸਾਰੀਆਂ ਚੀਜ਼ਾਂ ਦਿਮਾਗ ਦੇ ਅੰਦਰ ਹੁੰਦੀਆਂ।
ਜੀ
ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਕੁਝ ਸਮੇਂ ਦੇ ਵਿੱਚ, ਮਹੀਨੇ ਡੇਢ ਮਹੀਨੇ ਦੇ ਅੰਦਰ ਜੋ ਕੁਝ ਵਾਪਰਿਆ, ਜਿਸ ਤਰ੍ਹਾਂ ਦੇ ਨਾਲ ਵਾਪਰਿਆ, ਉਹ ਸਾਰੇ ਨੂੰ ਕਿਵੇਂ ਦੇਖਦੇ ਹੋ? ਅੱਜ ਕੱਲ ਪੋਲਿਟਿਕਸ ਦੇ ਵਿੱਚ ਦੋ ਚੀਜ਼ਾਂ, ਜ਼ਮੀਰ ਔਰ ਨਾਲ ਲੋਕਾਂ ਵਾਸਤੇ ਸੇਵਾ ਭਾਵ, ਕੀ ਇਹ ਬਚਿਆ ਹੁਣ ਸਿਆਸਤ ਦੇ ਅੰਦਰ?
ਮੈਂ ਸਮਝਦਾ ਜੀ ਕਿਤੇ ਨਾ ਕਿਤੇ ਬਚਿਆ ਹੋਇਆ,
ਹੂੰ
ਕਾਫੀ ਤਾਕਤਾਂ ਲੱਗੀਆਂ ਰਹਿੰਦੀਆਂ ਇਹੋ ਜਿਹੀ ਚੀਜ਼ਾਂ ਨੂੰ ਖਤਮ ਕਰਨ ਵਾਸਤੇ ਜਾਂ ਘਟਾਉਣ ਵਾਸਤੇ, ਪਰ ਕਿਤੇ ਨਾ ਕਿਤੇ ਜ਼ਮੀਰ, ਸੇਵਾ ਭਾਵ ਬਚਿਆ ਹੋਇਆ, ਜਿਹਦੇ ਕਰਕੇ ਹੁਣ ਵੀ ਜਿਹੜੀ ਸਾਡੀ ਜਨਤਾ, ਸਾਡੇ ਲੋਕ ਹੈ, ਸਾਡੇ ਵਰਕਰ ਲੀਡਰ ਹੈ, ਉਹਨਾਂ ਦੀ ਇੱਕ ਸੋਚ ਦਿਲੋਂ ਜੁੜੀ ਹੋਈ ਹੈ ਕਿ ਵੀ ਜੇ ਇਹਨਾਂ ਨਾਲ ਚੱਲਾਂਗੇ, ਪਹਿਲਾਂ ਵੀ ਇਹਨਾਂ ਨੇ ਇਲਾਕੇ ਦਾ ਵਿਕਾਸ ਕਰਾਇਆ, ਪਹਿਲਾਂ ਵੀ ਦਿਨ ਰਾਤ ਸਾਡੇ ਦੁੱਖ ਸੁੱਖ 'ਚ ਖੜੇ ਰਹੇ ਹੈ, ਵੀ ਗਾਹਾਂ ਨੂੰ ਵੀ ਇਸੇ ਤਰੀਕੇ ਨਾਲ ਸਾਡਾ ਹੱਥ ਫੜ ਕੇ ਚੱਲਣਗੇ।
ਹੂੰ ਹੂੰ ਬਹੁਤ ਸਾਰੇ ਲੀਡਰਾਂ ਨੂੰ ਮੇਰਾ ਇਹ ਸਵਾਲ ਰਹਿੰਦਾ ਹੈ ਤੇ ਉਹ ਕਹਿੰਦੇ ਨੇ ਕਿ ਨਹੀਂ, ਮਿਆਰ ਬਹੁਤ ਥੱਲੇ ਗਿਰ ਗਿਆ, ਜਿਸ ਤਰ੍ਹਾਂ ਦੇ ਨਾਲ ਲੀਡਰਾਂ ਦੀਆਂ ਭਾਸ਼ਾਵਾਂ ਦੇ ਵਿੱਚ ਫਰਕ ਪੈਣਾ, ਲੀਡਰਾਂ ਦੇ ਵੱਲੋਂ ਇੱਕ ਦੂਜੇ ਤੇ ਬਿਆਨਬਾਜ਼ੀਆਂ, ਦੂਸ਼ਣਬਾਜ਼ੀਆਂ, ਇੱਕ ਸੱਭਿਅਕ ਭਾਸ਼ਾ ਨੂੰ ਛੱਡ ਕੇ ਹੋਰ ਸ਼ਬਦਾਂ ਦੀ ਵਰਤੋਂ ਕਰ ਲੈਣੀ, ਜਿਹਦਾ ਸਿਆਸਤ ਦੇ ਵਿੱਚ ਥਾਂ ਹੀ ਹੈ ਨਹੀਂ, ਉਹ ਚੀਜ਼ਾਂ ਵਾਪਰੀਆਂ ਨੇ ਪਿਛਲੇ ਦਿਨਾਂ ਦੇ ਅੰਦਰ।
ਮੈਂ ਮੈਂ ਉਹੀ ਤੁਸੀਂ ਤੁਸੀਂ ਜੋ ਗੱਲ ਕਹਿ ਰਹੇ ਹੋ ਠੀਕ ਕਹਿ ਰਹੇ ਹੋ।
ਮੈਂ ਮੈਂ ਉਸੇ ਦੇ ਸੰਦਰਭ ਦੇ ਉਸੇ ਸੰਦਰਭ ਦੇ ਅੰਦਰ ਹੀ ਮੈਂ ਸਵਾਲ ਕਰ ਰਿਹਾ
ਤੁਸੀਂ ਮੈਨੂੰ ਤੁਸੀਂ ਤੁਸੀਂ ਮੈਨੂੰ ਇਹ ਪੁੱਛਿਆ ਸੀ ਕਿ ਇਹ ਬਚਿਆ ਹੋਇਆ, ਤੇ ਮੈਂ ਕਿਹਾ ਬਚਿਆ ਜ਼ਰੂਰ ਹੋਇਆ, ਘਟਿਆ ਚਾਹੇ, ਹਾਂ ਘਟਿਆ ਚਾਹੇ ਹੈ, ਘਟਿਆ ਹੈ ਪਰ ਬਚਿਆ ਹੋਇਆ।
ਹਾਂ। ਹੂੰ ਪਰ ਘੱਟ ਹੈ, ਘਟਿਆ ਜ਼ਰੂਰ ਹੈ। ਹਾਂ
ਮੈਂ ਇਹ ਤੁਹਾਨੂੰ ਗੱਲ ਕਹਿਣੀ ਚਾਹ ਰਿਹਾ ਸੀ ਵੀ ਕਿਤੇ ਨਾ ਕਿਤੇ ਬਚਿਆ ਹੋਇਆ, ਲੋਕਾਂ ਦੀ ਹੁਣ ਵੀ ਉਹ ਸੋਚ ਜੁੜੀ ਹੋਈ ਹੈ ਵੀ ਚੰਗੇ ਲੀਡਰ, ਪੜ੍ਹੇ ਲਿਖੇ ਲੀਡਰ ਅੱਗੇ ਆਣ ਔਰ ਸਾਡੇ ਇਲਾਕੇ ਦਾ ਵੱਧ ਚੜ੍ਹ ਕੇ ਵਿਕਾਸ ਕਰਾਉਣ।
ਹੂੰ ਸਿਆਸਤ ਦੇ ਵਿੱਚ ਕੀ ਸੁਧਾਰ ਕਰੋਗੇ ਕੁਝ ਵੱਖਰਾ?
ਸਿਆਸਤ ਦੇ ਵਿੱਚ ਜੀ ਮੈਂ ਜੋ ਗੱਲ
ਜੇ ਕੋਈ ਕਹਿਣ ਕਿ ਹਾਂ ਯਾਦਵਿੰਦਰ ਕੰਗ ਸਾਡਾ ਲੀਡਰ ਹੈ, ਯਾਦਵਿੰਦਰਾ ਕੰਗ ਸਾਡਾ ਲੀਡਰ ਹੈ, ਬਾਕੀਆਂ ਨਾਲੋਂ ਆਹ ਚੀਜ਼ਾਂ ਸਾਨੂੰ ਵੱਖਰੀਆਂ ਚਾਹੀਦੀਆਂ। ਦੇਖੋ, aam aadmi party ਨੇ ਕਿਹਾ ਸੀ ਕਿ ਵੀਆਈਪੀ ਕਲਚਰ ਅਸੀਂ ਖਤਮ ਕਰ ਦਿਆਂਗੇ, ਉਹ ਲੋਕਾਂ ਨੂੰ ਪਤਾ ਹੋਏਗਾ ਹੋਇਆ ਜਾਂ ਨਹੀਂ ਹੋਇਆ। ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਸੀ ਕਿ ਆਮ ਲੋਕਾਂ ਵਾਲੀ ਜ਼ਿੰਦਗੀ ਹੋਏਗੀ, ਲੋਕਾਂ ਤੱਕ ਅਪਰੋਚ ਹੋਏਗੀ, ਲੋਕਾਂ ਤੱਕ ਲੋਕ ਸਾਡੇ ਨਾਲ ਸਿੱਧੀ ਗੱਲ ਕਰ ਸਕਣਗੇ। ਉਹ ਚੀਜ਼ਾਂ ਹਾਲੇ ਲੋਕ ਢਾਈ ਸਾਲ ਹੋਰ ਵੇਟ ਕਰ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਵਾਪਰਦਾ ਹੈ। ਵੱਖਰਾ ਕੀ ਕਰੋਗੇ, ਇੰਪਲੀਮੈਂਟ ਹੋਣ ਵਾਲੀਆਂ ਚੀਜ਼ਾਂ? ਮੇਰਾ ਆਖਰੀ ਸਵਾਲ ਹੈ,
ਸਿਆਸਤ ਵਿੱਚ ਜੀ ਮੈਂ
ਲੋਕ ਤੁਹਾਨੂੰ ਲੀਡਰ ਕਿਉਂ ਮੰਨਣ ਆਪਣਾ?
ਸਿਆਸਤ ਵਿੱਚ ਜੋ ਮੇਰੀ ਸੋਚ ਕਹਿੰਦੀ ਹੈ, ਇੱਕ ਸਿਰਫ ਵੱਖਰਾ ਕਰਨ ਵਾਸਤੇ ਨਹੀਂ ਮੈਂ ਕਰਨਾ ਚਾਹੁੰਦਾ, ਪਰ ਇੱਕ ਮੇਰੇ ਮਨ ਦੀ ਇੱਛਾ ਹੈ ਕਿ ਦਿਨ ਪਰ ਦਿਨ, ਜਿਵੇਂ ਤੁਸੀਂ ਕਿਹਾ, ਕਈ ਚੀਜ਼ਾਂ 'ਚ ਬੜੀ ਗਿਰਾਵਟ ਆਈ ਹੈ ਸਿਆਸਤ ਵਿੱਚ, ਤਾਂ ਮੈਂ ਇੱਕ ਮਨ ਵਿੱਚ ਜ਼ਰੂਰ ਧਾਰਦਾ ਕਿ ਵੀ ਜਿਹੜਾ ਵੀ ਕੰਮ ਕਰਨਾ, ਚਾਹੇ ਉਹ ਇਲਾਕੇ ਦਾ, ਚਾਹੇ ਵਿਕਾਸ ਦਾ, ਉਹਦੇ ਤੇ ਮੈਰਿਟ ਦੇ ਆਧਾਰ ਤੇ ਹੋਣਾ ਚਾਹੀਦਾ।
ਹੂੰ ਹਾਂ ਹੂੰ
ਚਾਹੇ ਉਹ ਸਾਡਾ ਵਰਕਰ ਲੀਡਰ ਹੈ, ਚਾਹੇ ਕਿਸੇ ਪਿੰਡ ਦਾ ਵਿਕਾਸ ਹੈ, ਮੈਰਿਟ ਦੇ ਆਧਾਰ ਤੇ ਫੈਸਲੇ ਹੋਣੇ ਚਾਹੀਦੇ ਹੈ। ਸਿਆਸਤ ਵਿੱਚ ਸਿਆਸੀ ਲੋਕ ਕਈ ਵਾਰ ਸਿਰਫ ਔਰ ਸਿਰਫ ਆਪਣਾ ਨਿੱਜੀ ਫੈਸਲਾ ਔਰ ਆਪਣੇ ਜਿਹੜਾ ਹੈ ਪਰਸਨਲ ਗੇਨ ਵਾਸਤੇ ਆਪਣਾ ਫੈਸਲਾ ਲੈ ਲੈਂਦੇ ਆ, ਉਹ ਪਿੱਛੇ ਪਾ ਕੇ ਤੇ ਜਿੱਥੇ ਸਾਡੇ ਯੂਥ ਦਾ ਮਾਮਲਾ ਅੱਗੇ ਆਵੇ, ਸਿਆਸੀ ਹਿੱਤਾਂ ਤੋਂ ਉੱਪਰ ਉੱਠ ਕੇ ਇਲਾਕੇ ਦੇ ਵਿਕਾਸ ਵਾਸਤੇ ਔਰ ਸਾਡੇ ਨੌਜਵਾਨ ਪੀੜ੍ਹੀ ਨੂੰ ਇੱਕ ਉਹਨਾਂ ਵਾਸਤੇ ਪ੍ਰੇਰਨਾ ਬਣ ਕੇ ਕੰਮ ਕਰਨ ਵਾਸਤੇ ਵੀ ਸਾਡਾ ਭਾਈ ਭਰਾ ਆਇਆ ਔਰ ਇਹਨੇ ਸੱਚੇ ਦਿਲੋਂ ਸੇਵਾ ਕਰੀ ਹੈ।
ਸਿਆਸੀ ਹਿੱਤਾਂ ਤੋਂ ਉੱਪਰ ਉੱਠ ਕੇ ਕੰਮ ਹੋਣੇ ਚਾਹੀਦੇ।
ਉਦਾਹਰਨ ਦੇ ਤੌਰ ਤੇ ਕੋਈ ਵੀ ਜੇ ਜਦੋਂ ਸਾਡੀ ਪਿਛਲੇ ਟਾਈਮ ਵੀ ਸਰਕਾਰਾਂ ਰਹੀਆਂ, ਜੇ ਕੋਈ ਸਾਡਾ ਵਰਕਰ ਲੀਡਰ ਚਾਹੇ ਕਿੱਡਾ ਵੀ ਉਹਦਾ ਉੱਚਾ ਕੱਦ ਹੋਵੇ, ਕੋਈ ਨਸ਼ੇ ਸੰਬੰਧੀ ਕਿਸੇ ਵੀ ਪੁਲਿਸ ਆਫੀਸਰ ਨੂੰ ਕੋਈ ਸਿਫਾਰਿਸ਼ ਪਵਾਉਣ ਵਾਸਤੇ ਕਹੇ ਤਾਂ ਮੈਂ ਸਪਸ਼ਟ ਮਨਾ ਕਰ ਦਿੰਦਾ ਸੀ ਜੀ ਵੀ ਇਹ ਤਾਂ ਜੋ ਕਾਨੂੰਨ ਹੈ ਉਹਦੇ ਦਾਇਰੇ ਮੁਤਾਬਿਕ ਹੀ ਸਿਸਟਮ ਚੱਲੇਗਾ, ਇਹਦੇ ਵਿੱਚ ਨਾ ਕਦੀ ਮੈਂ ਇੰਟਰਫੇਅਰ ਕਰਿਆ, ਨਾ ਮੈਂ ਕਰੂੰਗਾ, ਨਾ ਤੁਸੀਂ ਮੈਨੂੰ ਇਹੋ ਜਿਹੀ ਸਿਫਾਰਿਸ਼ ਦੁਬਾਰਾ ਮੇਰੇ ਕੋਲ ਲੈ ਕੇ ਆਇਓ। ਸੋ ਇੱਕ ਮੈਰਿਟ ਦੇ ਆਧਾਰ ਤੇ ਜੋ ਗਲਤ ਹੈ ਉਹ ਗਲਤ ਹੈ, ਜੋ ਸਹੀ ਹੈ ਸਹੀ ਹੈ, ਉਹਨੂੰ ਉਹ ਕਹਿ ਕੇ ਅੱਗੇ ਚੱਲਣਾ ਔਰ ਆਪਣੀ ਸਾਰੀ ਟੀਮ ਨੂੰ ਮੈਰਿਟ ਦੇ ਆਧਾਰ ਤੇ ਇਲਾਕੇ ਨੂੰ ਵਿਕਾਸ ਦੇ ਰਾਹ ਤੇ ਲੈ ਕੇ ਜਾਣਾ, ਇਹ ਮੇਰੀ ਸੋਚ ਹੈ ਕਿ ਬਾਕੀ ਜਿਹੜੇ ਸਿਆਸਤਦਾਨ ਹੈ ਉਹਨਾਂ ਤੋਂ ਮੈਂ ਇੰਪਰੂਵ ਕਰਕੇ ਜ਼ਰੂਰ ਦਿਖਾਉਣਾ ਚਾਹੁੰਦਾ।
ਆਖਰ ਤੇ ਇੱਕ ਸਿਰਫ ਦਸਤਾਵੇਜ਼ ਵਾਸਤੇ ਕਿ ਰਿਕਾਰਡ ਹੋ ਰਿਹਾ, ਇਹ YouTube ਤੇ ਸਾਲਾਂ ਸਾਲਾਂ ਦਰ ਸਾਲਾਂ ਚੀਜ਼ਾਂ ਰਹਿੰਦੀਆਂ ਨੇ, ਕਿ ਲੋਕਾਂ ਕੋਲ ਇੱਕ ਰਿਕਾਰਡ ਜ਼ਰੂਰ ਰਹੇ। ਇੱਕ ਗੱਲ ਜ਼ਰੂਰ ਕਹਾਉਣੀ ਚਾਹੁੰਦਾ ਕਿ ਲੋਕ ਕਹਿੰਦੇ ਨੇ ਕਿ ਜਦੋਂ ਬੰਦੇ ਕੋਲੇ ਪਾਵਰ ਆ ਜਾਂਦੀ ਹੈ ਨਾ, ਉਦੋਂ ਬੰਦੇ ਦਾ ਸੁਭਾਅ, ਬੰਦੇ ਦਾ ਬੰਦੇ ਦਾ ਮਿਲਣਾ, ਉਹ ਸਾਰੀਆਂ ਚੀਜ਼ਾਂ ਚੇਂਜ ਹੋ ਜਾਂਦੀਆਂ ਔਰ ਇੱਕ ਕਲਚਰ, ਪਰਚਾ ਕਲਚਰ ਚੱਲ ਪੈਂਦਾ ਹੈ ਕਿ ਨਹੀਂ ਇਹਨੇ ਸਾਨੂੰ ਤੰਗ ਕਰਿਆ ਸੀ, ਆਹ ਬੰਦੇ ਨੂੰ ਲੱਭੋ, ਇਹਦੇ ਤੇ ਕੋਈ ਨਾ ਕੋਈ ਪਰਚਾ ਕਰਾਓ ਤੇ ਇਹਨੂੰ ਸਬਕ ਸਿਖਾਓ। ਇਹ ਪਹਿਲਾਂ ਵੀ ਚੱਲਦਾ ਰਿਹਾ ਤੇ ਸ਼ਾਇਦ ਹੁਣ ਵੀ ਕਿਤੇ ਨਾ ਕਿਤੇ ਹੈ ਬਹੁਤ ਜ਼ਿਆਦਾ। ਤੁਹਾਡੇ ਕੋਲ ਆਉਣ ਵਾਲੇ ਟਾਈਮ ਦੇ ਵਿੱਚ ਜੇ ਪਾਵਰ ਆ ਜਾਂਦੀ ਹੈ, ਤੁਹਾਡੇ ਕੋਲ ਉਹ ਪੈਨ ਆ ਜਾਂਦਾ ਜਿਹਦੇ ਵਿੱਚ ਪਾਵਰ ਹੁੰਦੀ ਹੈ, ਕੀ ਇਹ ਚੀਜ਼ਾਂ ਨੂੰ ਖਤਮ ਕਰੋਗੇ?
ਬਿਲਕੁਲ ਜੀ, ਮੈਂ ਇਹ ਚੀਜ਼ਾਂ ਨੂੰ ਖਤਮ ਖਤਮ ਕਰਨੀ ਚਾਹੂੰਗਾ ਜ਼ਰੂਰ।
ਦੁਹਰਾਈਆਂ ਤਾਂ ਨਹੀਂ ਜਾਣਗੀਆਂ?
ਤਾਂ ਹੀ ਜਦੋਂ ਮੈਂ ਪਾਰਟੀ ਜੁਆਇਨ ਕਰੀ, ਹੋਰ ਪੱਤਰਕਾਰ ਸਾਹਿਬਾਨ ਉਹਨਾਂ ਨੇ ਮੇਰੀ ਇੰਟਰਵਿਊ ਲਈ, ਮੈਂ ਇੱਕੋ ਗੱਲ ਕਹੀ ਕਿ ਮੇਰੇ ਮਨ ਵਿੱਚ ਕੋਈ ਸਾਡੇ ਕਾਂਗਰਸੀ ਵਰਕਰ ਲੀਡਰ ਦੇ ਪ੍ਰਤੀ ਕੋਈ ਰੋਸ਼ ਨਹੀਂ ਹੈ, ਕੋਈ ਨਾਰਾਜ਼ਗੀ ਨਹੀਂ ਹੈ। ਹਾਈ ਕਮਾਂਡ ਦੇ ਰਾਹੀਂ ਅਸੀਂ ਆਪਣਾ ਦਿਲ ਮਨ ਸਾਫ਼ ਕਰਕੇ ਦੁਬਾਰਾ ਆਪਣੀ ਪਾਰਟੀ 'ਚ ਵਾਪਸ ਆਏ ਹਾਂ, ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ ਔਰ ਸਭ ਨੂੰ ਨਾਲ ਲੈ ਕੇ ਅਸੀਂ ਆਪਣਾ ਕਾਂਗਰਸ ਪਾਰਟੀ ਵਾਸਤੇ ਔਰ ਇਲਾਕੇ ਦੇ ਵਿਕਾਸ ਵਾਸਤੇ ਕੰਮ ਕਰਨਾ।
ਹੂੰ ਬਹੁਤ ਧੰਨਵਾਦ ਕੰਗ ਸਾਹਿਬ, ਸ਼ੁਕਰੀਆ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਬਹੁਤ ਬਹੁਤ ਸ਼ੁਕਰੀਆ।
ਔਰ ਸਿੱਧੇ ਤੌਰ ਤੇ ਯਾਦਵਿੰਦਰਾ ਕੰਗ ਸਟਰੀਮ ਪੋਲਿਟਿਕਸ ਦੇ ਵਿੱਚ ਆਪਣੀ ਕਿਸਮਤ ਜ਼ਰੂਰ ਅਜ਼ਮਾ ਰਹੇ ਨੇ। ਬੇਸ਼ੱਕ ਦੋ ਵਾਰ ਟਿਕਟ ਕੱਟੀ ਗਈ, ਪਰ ਉਹ ਕਹਿੰਦੇ ਕਿ ਘਰ ਵਾਪਸੀ ਕੀਤੀ ਆ, ਆਉਣ ਵਾਲਾ ਸਮਾਂ ਉਹਨਾਂ ਦੇ ਲਈ ਪੋਜ਼ਿਟਿਵ ਆਉਣ ਵਾਲਾ ਹੈ ਔਰ ਬਹੁਤ ਸਾਰੇ ਵਾਅਦੇ ਵੀ ਲੋਕਾਂ ਦੇ ਨਾਲ ਕੀਤੇ ਆ। ਅਸੀਂ ਉਮੀਦ ਕਰਦੇ ਹਾਂ ਕਿ ਉਹ ਆਪਣੇ ਵਾਅਦਿਆਂ ਤੇ ਵੀ ਖਰੇ ਜ਼ਰੂਰ ਉਤਰਨਗੇ। ਇਸ ਗੱਲਬਾਤ ਦੇ ਵਿੱਚੋਂ ਤੁਸੀਂ ਆਪਣੀ ਰਾਏ ਕੀ ਰੱਖਦੇ ਹੋ, ਕਮੈਂਟ ਬਾਕਸ ਦੇ ਜ਼ਰੀਏ ਸਾਡੇ ਤੱਕ ਤੁਸੀਂ ਪਹੁੰਚਾ ਸਕਦੇ ਹੋ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।